ਇਸ ਤਰ੍ਹਾਂ ਨੇ ਜਿਵੇਂ ਕੋਈ ਪੈਸਾ ਲੈ ਕੇ ਜਿਹੜੇ ਲੋਕ ਨਹੀਂ ਆਏ ਹੁੰਦੇ, ਆਪਣੇ ਪਸੰਦ ਦੇ ਲੋਕ ਤੌਰ ਤੇ ਤੁਹਾਨੂੰ ਪਸੰਦ ਕਰਦੇ ਪਏ ਨੇ ਜਾਂ ਕਿਵੇਂ ਦੇ ਆ ਤੁਹਾਨੂੰ ਮਾਹੌਲ ਲੱਗ ਰਿਹਾ?
ਅ, ਦੇਖੋ ਜੀ, ਅੱਜ ਮੈਨੂੰ ਬੜੀ ਖੁਸ਼ੀ ਹੈ ਵੀ ਇੱਕ ਪੰਜਾਬ ਦੇ ਵਿੱਚ ਜੋ ਇੱਕ ਨਸ਼ਿਆਂ ਦੇ ਖਿਲਾਫ ਜਿਹੜੀ ਆਪਾਂ ਜੰਗ ਛੇੜੀ ਹੋਈ ਹੈ, ਉਹਦੇ ਵਿੱਚ ਹਰ ਮਾਂ ਤੋਂ, ਹਰ ਭੈਣ ਤੋਂ, ਹਰ ਬਜ਼ੁਰਗ ਤੋਂ, ਹਰ ਜਵਾਨ ਤੋਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਆਪਾਂ ਇਹ ਜੰਗ ਜਿਹੜੀ ਜਿੱਤਣੀ ਹੈ, ਪਰ ਜੰਗਾਂ ਉਦੋਂ ਜਿੱਤੀਆਂ ਜਾਂਦੀਆਂ ਨੇ ਜਦੋਂ ਸਾਰੇ ਹੀ ਇਸ ਜੰਗ ਦੇ ਅ, ਇਸ ਕੋਹੜ ਨੂੰ ਜਿਹੜਾ ਆਪਣੇ ਹਟਾਉਣ ਲਈ ਇੱਕ ਨਿਸ਼ਚੈ ਕਰ ਲਏ। ਅੱਜ ਪਿੰਡ-ਪਿੰਡ, ਸ਼ਹਿਰ-ਸ਼ਹਿਰ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਇਹੋ ਬੇਨਤੀ ਕਰ ਰਹੇ ਹਾਂ ਵੀ ਇਹ ਕੋਹੜ ਜਿਹੜਾ ਅਸੀਂ ਹਟਾਉਣਾ ਚਾਹੁੰਦੇ ਹਾਂ। ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਦੀ ਮੇਰੇ ਵਾਸਤੇ ਗੱਲ ਇਹ ਹੈ, ਕਿਉਂਕਿ ਮੈਂ ਦੇਖ ਰਿਹਾ ਸੀ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਨੇ ਜਿਨ੍ਹਾਂ ਨੇ ਪ੍ਰੋਗਰਾਮ ਉਲੀਕਿਆ ਔਰ ਜਿਨ੍ਹਾਂ ਦੇ ਇਸ ਪ੍ਰੋਗਰਾਮ ਉਲੀਕਣ ਦੇ ਵਿੱਚ ਮੈਨੂੰ ਲੱਗਾ ਵੀ ਜਦੋਂ ਪੁਲਿਸ ਜਿਹੜੀ ਹੈ ਉਹ ਸੁਚੇਤ ਹੋ ਕੇ ਲੋਕਾਂ ਨੂੰ ਅਗਾਹ ਸੁਚੇਤ ਹੋ ਕੇ ਕਰੂਗੀ, ਇਹ ਸਭ ਤੋਂ ਵੱਡਾ ਔਰ ਵਧੀਆ ਮੈਸੇਜ ਪੰਜਾਬ ਦੇ ਵਿੱਚ ਜਾਵੇਗਾ।
ਸੋ ਨੇਤਾ ਜੀ,
ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਇਸ ਕੋਹੜ ਨੂੰ ਅਸੀਂ ਜਦੋਂ ਸਾਰੇ ਇਕੱਠੇ ਹੋ ਕੇ ਅਸੀਂ ਰਲ ਕੇ ਜਦੋਂ ਇਸ ਜੜ੍ਹ ਨੂੰ ਪੁੱਟਣਾ ਸ਼ੁਰੂ ਕਰ ਦਿੱਤਾ, ਤੇ ਫਿਰ ਉਹ ਦਿਨ ਦੂਰ ਨਹੀਂ ਜਦੋਂ ਇਹ ਕੋਹੜ ਖਤਮ ਹੋ ਜਾਊ।
ਤੇ ਜਿਹੜੇ।
ਮੈਂ ਇੱਕੋ ਬੇਨਤੀ ਕਰਦਾ, ਜਿਹੜੇ ਤੇ ਮਰੀਜ਼ ਨੇ, ਜੇ ਉਹਨਾਂ ਨੂੰ ਇਲਾਜ ਦੀ ਜ਼ਰੂਰਤ ਆ, ਅਸੀਂ ਇਲਾਜ ਕਰਾਵਾਂਗੇ। ਜੇ ਉਹਨਾਂ ਨੂੰ ਅ, ਲੱਗਦਾ ਵੀ ਸਾਨੂੰ ਕਿਤੇ ਸਰਕਾਰ ਦੀ ਅ, ਸਹਾਇਤਾ ਦੀ ਲੋੜ ਹੈ, ਉਹਨਾਂ ਨੂੰ ਇਲਾਜ ਪੱਖੋਂ ਕੋਈ ਦਿੱਕਤ ਆ ਰਹੀ ਹੈ, ਆਪਾਂ ਚਟਾਨ ਬਣ ਕੇ ਖਲੋਤੇ ਹਾਂ। ਹਾਂ, ਜਿਹੜਾ ਨਸ਼ਾ ਵੇਚਦਾ ਹੈ ਉਹਦੇ ਲਈ ਸ- ਸਰਕਾਰ ਬਿਲਕੁਲ ਸਖਤ ਹੈ। ਆਪਾਂ ਇਹੋ ਬੇਨਤੀ ਕਰਦੇ ਹਾਂ ਵੀ ਘਰ ਘਰ ਦੇ ਵਿੱਚ ਇਹੋ ਇੱਕ ਸੰਦੇਸ਼ ਹੈ ਵੀ ਜਿਹੜਾ ਵੀ ਕੋਈ ਗਲਤ ਐਸਾ ਨਸ਼ਾ ਵੇਚਦਾ ਹੈ, ਇਤਲਾਹ ਕਰੋ। ਆਪਾਂ ਤੇ ਪਿੰਡਾਂ ਦੀਆਂ ਕੰਧਾਂ ਦੇ ਨੰਬਰ ਚਿਪਕਾ ਦਿੱਤੇ ਨੇ ਵੀ ਤੁਹਾਡੀ ਜਾਣਕਾਰੀ ਵੀ ਗੁਪਤ ਰੱਖੀ ਜਾਊਗੀ। ਇਹ ਜਿਹੜੀ ਹੈ ਕੋਈ ਵੀ ਗਲਤ ਬੰਦਾ ਅਨਸਰ ਹੈ, ਉਹ ਸਾਨੂੰ ਇਤਲਾਹ ਜ਼ਰੂਰ ਕਰੋ ਜੀ।